ਚਲੋ ਜੀ, ਟਾਈਮ ਬਾਰਾਂ ਵੱਜ ਗਏ। ਮੈਂ ਅੱਜ ਪਹਿਲੀ ਵਾਰ ਇਹ ਮਸਟਰਡ ਸੌਲ ਲੈ ਕੇ ਗਈ ਸੀ ਆਪਣੇ ਗੁਰੂ ਘਰ, ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਜਨਮ ਦਿਹਾੜੇ ਤੇ ਅਖੰਡ ਪਾਠ ਸੀਗਾ, ਭੋਗ ਤੇ ਗਏ ਸੀ ਤੇ ਆਪਾਂ ਆ ਗਏ ਹੁਣ। ਤੇ ਇਹ ਮੇਰੇ ਸੂਟ ਪਾਇਆ ਹੋਇਆ ਜੀ ਰਾਮਟੈਕਸ ਪਸ਼ਮੀਨੇ ਦਾ, ਜਿਹੜਾ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ। ਤੇ ਇਹਦੇ ਮਸ਼ੀਨ ਵਰਕ ਹੋਇਆ ਹੋਇਆ ਤੇ ਇਹਦੇ ਮੈਂ ਸਲਵਾਰ ਤੇ ਵਰਕ ਨਹੀਂ ਕੀਤਾ, ਬਾਹਾਂ ਤੇ ਕੀਤਾ ਹੋਇਆ ਤੇ ਸ਼ਰਟ ਤੇ ਹੈ ਫਰੰਟ ਤੇ। ਤੇ ਬਹੁਤ ਨਿੱਘਾ ਸੂਟ ਆ, ਕੋਈ ਇਹ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਤੇ ਚਲੋ ਜੀ, ਆਪਣੀ ਅੱਜ ਮਹੀਨੇ ਡੇਢ ਮਹੀਨੇ ਬਾਅਦ ਗੱਡੀ ਸਟਾਰਟ ਹੋਈ ਹੈ ਤੇ ਇੱਥੇ ਖਲਾਰਾ ਪਿਆ ਦਿਖਾਉਂਦੇ ਆਪਾਂ, ਇਹ ਸੈੱਟ ਕਰਨਾ। ਦੇਖੋ ਜੀ, ਕਿੰਨਾ ਇੱਥੇ ਬੁਰਾ ਹਾਲ ਹੋਇਆ ਪਿਆ ਸੂਟਾਂ ਦਾ। ਇਹ ਮੈਂ ਲੋਟ ਕਰਦੀ ਇਹਨਾਂ ਦੀਆਂ ਤਹਿਆਂ ਮਾਰਦੀ ਹਾਂ। ਤੇ ਆਪਣੀ ਡੇਢ ਮਹੀਨੇ ਬਾਅਦ ਗੱਡੀ ਸਟਾਰਟ ਹੋਈ ਹੈ, ਦੇਖੋ ਕੱਢੀ ਨਹੀਂ ਤੀ ਅੱਜ, ਐਤਵਾਰ ਘਰੇ ਨੇ। ਪਿਓ ਪੁੱਤ ਲੱਗੇ ਪਏ ਨੇ ਦੋਨੇ। ਥੋੜ੍ਹੀ ਜਿਹੀ ਧੁੱਪ ਵੀ ਨਿਕਲੂਗੀ ਬਾਹਰੇ ਕੱਢ ਕੇ। ਆ ਸੈਫੀ ਸਾਡਾ ਠੰਡ ਚੜੀ ਪਈ ਆ, ਖੇਤਾਂ 'ਚੋਂ ਆਇਆ ਫਿਰ ਕੇ, ਪਤਾ ਨਹੀਂ ਕਿੱਧਰ ਗਿਆ ਹੋਇਆ ਸੀ। ਤੇ ਆਪਾਂ ਤੁਹਾਨੂੰ ਇੱਧਰ ਮੱਝਾਂ ਆਪਣੀਆਂ ਠੀਕ ਨੇ ਹੁਣ ਤਾਂ, ਕੱਟੀ ਠੀਕ ਆ, ਉੱਧਰੋਂ ਖੋਲਤੀਆਂ ਅੱਜ ਠੀਕ ਤੀ, ਮਾੜੀ ਜਿਹੀ ਹਵਾ ਘੱਟ ਤੀ ਤੇ ਧੁੱਪ ਜਿਹੀ ਨਿਕਲ ਆਉਂਦੀ ਆ ਜਦੋਂ ਲੱਗ ਜੂਗੀ ਧੁੱਪ ਇਹਨਾਂ ਨੂੰ ਘੰਟਾ ਕੁ। ਆਪਾਂ ਨੇ ਆ ਇੱਕ ਗੇਟ ਇਹਨੇ ਲਾ ਲਿਆ ਜੀ ਤੇ ਇੱਥੋਂ ਥੋੜ੍ਹਾ ਜਿਹਾ ਖੁੱਲ੍ਹਾ ਰਹਿੰਦਾ, ਇੱਥੇ ਕੁਛ ਆਹ ਫੱਟੀ ਵਗੈਰਾ ਲਾ ਦਿੰਦੇ ਹੁੰਦੇ ਆ। ਇੱਕ ਗੇਟ ਫਿੱਟ ਹੋ ਗਿਆ। ਅੱਜ ਦੇਖਦੇ ਆ ਇਹਨਾਂ ਨੂੰ ਜੇ ਗੱਡੀ ਨਿਕਲੂਗੀ, ਮੈਨੂੰ ਤਾਂ ਨਹੀਂ ਲੱਗਦਾ ਵੀ ਨਿਕਲੂਗੀ, ਆ ਭੰਨਣਾ ਪਊਗਾ ਹੋਰ ਇੱਕ। ਦੇਖੋ, ਇਸ ਤਰ੍ਹਾਂ ਆਪਾਂ ਨੇ ਇੱਕ ਗੇਟ ਲਾ ਲਿਆ ਤੇ ਧੁੰਦ ਹੈਗੀ ਹਜੇ ਥੋੜ੍ਹੀ ਥੋੜ੍ਹੀ, ਦੋ ਕੁ ਵਜੇ ਭਾਵੇਂ ਧੁੱਪ ਨਿਕਲੇ। ਅੱਜ ਸਰਦਾਰ ਜੀ ਘਰੇ ਨੇ, ਐਤਵਾਰ ਹੈ। ਮੌਸਮ ਕੱਪੜੇ ਕੁਛ ਕੁ ਉੱਪਰ ਪਾਤੇ ਸੁੱਕਣੇ, ਕੁਛ ਕੁ ਨੀਚੇ ਪਾਏ ਪਏ ਨੇ, ਅੱਜ ਦੀ ਹਵਾ ਨਾਲ ਸੁੱਕ ਜਾਣਗੇ। ਸੈਫੀ ਸਾਡਾ ਚੁੱਲ੍ਹੇ ਮੂਹਰੇ ਬੈਠਾ ਸੇਕੀ ਜਾਂਦਾ। ਮੈਂ ਪੀਤੀ ਰੋਟੀ ਬਣਾ ਕੇ ਦਿੰਦੀ ਹਾਂ ਫਿਰ। ਧੂੰਆਂ ਪੈਂਦਾ, ਇੱਧਰ ਨੂੰ ਹੋ ਜਾ ਮਾੜਾ ਜਿਹਾ, ਪੈ ਗਈ ਹਵਾ। ਚਲੋ ਜੀ, ਹੁਣ ਮੈਂ ਪਹਿਲਾਂ ਕੱਪੜੇ ਸੈੱਟ ਕਰਦਾ ਇੱਥੋਂ। ਅੱਜ ਆਪਣੇ ਕੋਲੇ ਸੂਟ ਲੈਣ ਆਉਣਾ ਭੈਣ ਨੇ, ਫਿਰ ਰੋਟੀ ਬਣਾਊਂ। ਮੈਂ ਪਹਿਲਾਂ ਤੋਂ ਕੱਪੜੇ ਸੈਟਿੰਗ ਕਰਦਾ, ਉਹਨਾਂ ਦਾ ਸੂਟ ਪਤਾ ਨਹੀਂ ਕਿੱਥੇ ਹੈਗਾ, ਕੱਲ੍ਹ ਆਇਆ ਸੀ ਰੈਡੀ ਹੋ ਕੇ। ਆਈ ਹੈ ਤੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਭੈਣ ਕਹਿੰਦੀ ਮੈਂ ਹੈ ਵੈਸੇ ਉਹ ਸੰਗਰੂਰ ਡਿਸਟ੍ਰਿਕਟ ਦੇ ਨੇ, ਪਰ ਉਹ ਕਹਿੰਦੇ ਮੈਨੂੰ ਉਹ ਏਰੀਆ ਬਹੁਤ ਵਧੀਆ ਲੱਗਦਾ, ਮੈਂ ਏਰੀਆ ਦੇਖ ਕੇ ਆਉਣਾ, ਉਹਨਾਂ ਦਾ ਸੂਟ ਵੀ ਨਹੀਂ ਆਪਣੇ ਕੋਲ। ਤੇ ਆਪਾਂ ਨਾਲੇ ਉਹ ਆਪਣੇ ਸੂਟ ਲੈ ਜਾਣਗੇ, ਨਾਲੇ ਉਹ ਆਪਾਂ ਨੂੰ ਮਿਲਣ ਆਏ ਨੇ। ਤੇ ਵਧੀਆ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਜੀ ਸਾਰਿਆਂ ਨੂੰ ਤੇ ਵਾਹਿਗੁਰੂ ਤਰੱਕੀਆਂ ਬਖਸ਼ੇ। ਮੈਂ ਕਦੇ ਵੀ ਨਹੀਂ ਸੋਚਿਆ ਸੀ ਵੀ ਮੈਨੂੰ ਹੈ ਨਾ ਉਹ ਇੰਨਾ ਪਿਆਰ ਮਿਲੂਗਾ ਕਸਟਮਰ ਵੱਲੋਂ। ਹੂੰ ਆਹ ਸੀ ਤੁਹਾਡਾ ਸੂਟ ਆ, ਜੇ ਮੈਂ ਵੀਡੀਓ ਬਣਾ ਕੇ ਹਟੀ ਤੀ।
ਅੱਛਾ।
ਮੇਰੇ ਯਾਦ ਆ ਗਿਆ, ਮੈਂ ਕਿਹਾ ਉਹਦੀ ਤਾਂ ਵੀਡੀਓ ਰਹਿੰਦੀ ਆ, ਉਹਨਾਂ ਨੇ ਤਾਂ ਆਉਣਾ ਹੈਗਾ।
ਹਮ।
ਘੈਂਟ ਹੈ। ਇਹੀ ਚੀਜ਼ ਭਾਲਦੀ ਸੀ ਮੈਂ।
ਇਹ ਤਾਂ ਸਿਲਕ ਪਸ਼ਮੀਨੇ ਦਾ ਇੰਨੇ ਤੇ ਆਹੀ ਰਹਿ ਗਈ, ਇਹ ਵੀ ਹੁਣ ਫੜਾ ਕੇ ਆਉਣੇ ਨੇ।
ਹਾਂ ਹਾਂ
ਪਲੇਨ ਹੀ ਵਾਧੂ ਲਈ ਜਾਂਦੇ ਨੇ।
ਹਾਂ, ਕੱਲ੍ਹ ਪਾਈ ਸੀ ਵੀਡੀਓ ਜੀ, ਦਿਖਾ ਰਹੀ ਸੀ।
ਹੂੰ ਜਿਹੜਾ ਇਹ ਡਿਜ਼ਾਈਨ ਚੱਕਿਆ ਤੇ ਥੋੜਾ ਜਿਹਾ ਚੇਂਜ ਕਰਿਆ ਸੀ ਉਹਦੇ ਨਾਲ, ਤਾਂ ਜ਼ਿਆਦਾ ਸੋਹਣੇ ਹੋ ਗਏ, ਤਾਂ ਪੂਰੀ ਨਹੀਂ ਹੋ ਰਹੇ ਹੁਣ ਫੇਰ ਉਹਦੇ ਨਾਲ।
ਇਹਦੇ ਨਾਲ ਦਾ ਡਿਜ਼ਾਈਨ ਨਾ ਮੈਨੂੰ ਕਿਹੜਾ ਆ, ਕਿਸੇ ਹੋਰ ਕੱਪੜੇ ਤੇ ਮਿਲ ਰਿਹਾ ਸੀ ਮੈਨੂੰ, ਸਾਡੇ ਏਰੀਏ ਕੋਲ ਰੇੜੀ ਹੈਗਾ, ਉੱਥੇ ਮਿਲ ਰਿਹਾ ਸੀ। ਪਰ ਮੈਨੂੰ ਉਹ ਕੱਪੜਾ ਕੀ ਕੀ ਕੱਪੜਾ ਹੈਗਾ ਇੱਕ, ਮਤਲਬ ਬਲਾਂ ਜਿਹਾ ਕੱਪੜਾ ਚੱਲਿਆ ਹੋਇਆ ਕੋਈ ਉਹ।
ਇੱਕ ਤਾਂ ਕਰਸ ਚ ਆ ਗਿਆ ਬਰਾਂ ਜੀ।
ਕਰਸ਼ ਪਤਾ ਨਹੀਂ, ਗਲਾਸ ਪਤਾ ਨਹੀਂ, ਕਰਸ਼।
ਅੱਛਾ, ਉਹ ਗਲਾਸ ਜਿਹਾ ਪਤਲਾ ਪਤਲਾ ਜਿਹਾ ਥੋੜਾ ਜਿਹਾ।
ਹਾਂ, ਪਤਲਾ ਪਤਲਾ ਜਿਹਾ ਕੱਪੜਾ ਸੀਗਾ।
ਹੂੰ ਉਹ ਨਹੀਂ ਉਹ
ਮੈਨੂੰ ਉਹ ਚੀਜ਼ ਸੋਹਣੀ ਨਹੀਂ ਲੱਗੀ। ਮੈਂ ਚਾਹੁੰਦੀ ਸੀ ਵੀ ਮਤਲਬ ਇੱਦਾਂ ਦੀ ਕੋਈ ਚੀਜ਼ ਹੋਵੇ ਨਾ, ਸਰਦਾਰੀ ਜਿਹੀ ਲੁੱਕ ਨਾਲੇ ਤਾਂ।
ਮੈਨੂੰ ਦੁਕਾਨ ਵਾਲੇ ਵੀ ਕਹਿੰਦੇ ਨੇ ਤੁਸੀਂ ਆਹ ਚੀਜ਼ ਨਹੀਂ ਲੈ ਜਾਂਦੇ, ਸੇਲ ਕਰਦੇ। ਮੈਂ ਕਹਿੰਦਾ ਮੈਨੂੰ ਨਹੀਂ, ਖੁਦ ਨੂੰ ਹੀ ਨਹੀਂ ਵਧੀਆ ਲੱਗਦਾ, ਗਾਹਾਂ ਕੀ ਸੇਲ ਕਰੂੰ ਮੈਂ ਇਹਨੂੰ।
ਹਾਂ ਹਾਂ,
ਉਹਦਾ ਬਿਲਕੁਲ ਪਤਲਾ ਗਾ।
ਬਸ ਨਾਭੀ ਸੂਟ 'ਚ ਮੇਰਾ ਜੀ ਏ ਸੀ।
ਆ ਦੇਖੋ ਹੁਣ ਆ ਵੀ ਅਸੀਂ ਨੇ ਸੇਲ ਆਹ ਵਰਕ ਕਰਾਵਾਂਗੇ, ਕਿੰਨਾ ਸੋਹਣਾ ਕੱਪੜਾ ਇਹਦੇ ਵਰਕ ਹੋਊਗਾ, ਸ਼ਾਈਨਿੰਗ ਹੋਊਗੀ ਕਿੰਨੀ ਵਧੀਆ।
ਹਾਂ ਹਾਂ ਹੂੰ ਕੱਪੜਾ ਵੀ ਸੋਹਣਾ ਹੈਗਾ।
ਮਾੜਾ ਜਿਹਾ ਕਿ ਅਗਲਾ ਇੰਨੇ ਪੈਸੇ ਲਾਉਂਦਾ, ਭਾਵੇਂ ਕੱਪੜਾ ਕੱਟੇ ਵੀ ਥੋੜਾ ਟਾਈਮ।
ਹਾਂਜੀ, ਇਹ ਤਾਂ ਹੈ। ਨਾਲੇ ਪਤਾ ਜੇ ਆਪਾਂ ਮਤਲਬ ਵਰਾਇਟੀ ਵਧੀਆ ਚੂਜ਼ ਕਰਾਂਗੇ, ਫੇਰ ਹੀ ਚੀਜ਼ ਸੇਲ ਹੋਊਗੀ, ਫੇਰ ਹੀ ਆਪਣੀ ਅੱਗੇ ਵਧੀਆ ਵਿਕੂਗਾ ਕੱਪੜਾ।
ਹਾਂ
ਮਤਲਬ ਮੈਂ ਕਾਫੀ ਟਾਈਮ ਦੀ ਨਾਭੀ ਸੂਟ, ਨਾਭੀ ਰੈੱਡ, ਨਾਭੀ ਰੈੱਡ ਕਹਿ ਰਹੀ ਸੀ, ਲੈਣਾ ਮੈਂ ਸਰਦਾਰੀ ਸੂਟ।
ਹਾਂ, ਇੱਕ ਆਹ ਚੀਜ਼ਾਂ ਆਈਆਂ ਤੇ ਅਸੀਂ ਇਹਨਾਂ ਦੀ ਅੱਜ ਵੀਡੀਓ ਪਾਈ ਆ ਹਜੇ, ਕਨੂਨ ਦੇ ਦੁਪੱਟੇ ਆਏ ਨੇ, ਉਹ ਵੀ ਬਹੁਤ ਸੋਹਣੇ ਬਣੇ ਹੋਏ।
ਹਾਂਜੀ। ਹਮ ਹਮ
ਇਹਨਾਂ ਦਾ ਕੱਪੜਾ ਵੱਧ ਹੈ, ਜਿਵੇਂ ਜਿਹਦਾ ਘੇਰਾ ਜ਼ਿਆਦਾ ਹੋਵੇ ਤਿੰਨ ਤਿੰਨ ਮੀਟਰ।
ਹਾਂਜੀ ਹਾਂਜੀ ਹਾਂਜੀ। ਨਹੀਂ, ਕੱਪੜਾ ਤੁਹਾਡਾ ਬਹੁਤ ਸੋਹਣਾ ਹੁੰਦਾ ਹੈਗਾ। ਸਟਿਚਿੰਗ ਕੀ ਲੈਂਦੇ ਹੋ?
ਸਟੀਚਿੰਗ ਜੀ ਜੇ ਤਾਂ ਆਪਾਂ ਟਾਫਟਾ ਡਾਈ ਕਰਵਾ ਕੇ ਲਾਉਣਾ ਫਿਰ ਤਾਂ ਉਹਦਾ ਹੋ ਜਾਂਦਾ ਸੋਲਾਂ ਸੌ ਰੁਪਏ, ਵਿੱਚ ਹੀ ਟਾਫਟਾ ਹੋ ਗਿਆ, ਸਾਰੀ ਸਿਲਾਈ ਹੋ ਗਈ, ਕਿਵੇਂ ਦਾ ਮਰਜ਼ੀ ਡਿਜ਼ਾਈਨ ਸਾਰਾ, ਕੋਈ ਲੈਸ ਪਾਈਪਿੰਗ ਵਗੈਰਾ ਕੁਛ ਵੀ ਲਵਾਉਣਾ।
ਅੱਛਾ
ਜੇ ਉਹਦੇ ਫੁੱਲ ਵੈਲ ਲਾਵਾਂਗੇ ਤਾਂ ਚੌਦਾਂ ਸੌ ਲੈ ਰਿਹਾ ਸਾਡਾ ਟੇਲਰ।
ਅੱਛਾ ਅੱਛਾ, ਠੀਕ। ਸਿੰਪਲ ਸੂਟ ਗਰਮੀ ਵਾਲਾ ਜਿਵੇਂ ਕਿ ਸਟਿਚ ਕਰਾਉਣਾ ਹੋਵੇ ਆਪਾਂ ਨੇ?
ਛੇ ਸੌ, ਕਿਵੇਂ ਮਰਜ਼ੀ ਦਾ ਡਿਜ਼ਾਈਨ ਬਣਾਓ, ਬਿਨਾਂ ਲਾਈਨਿੰਗ ਵਾਲੇ ਦਾ।
ਛੇ ਸੌ। ਬਿਨਾਂ ਲਾਈਨਿੰਗ, ਠੀਕ। ਸੁਨਾਮੋ ਸਿਲਾਈ ਕਰਾਉਣਾ ਤੁਸੀਂ?
ਹਾਂ, ਨਾਮ ਤੋਂ ਕਰਾਉਣੀ।
ਠੀਕ ਠੀਕ।
ਹੋਰ ਵੀ ਦੇਖਣਾ ਕੋਈ?
ਨਹੀਂ, ਬਸ ਫਿਲਹਾਲ ਤਾਂ ਮੈਂ ਇਹੀ ਲੈਣ ਆਈ ਹਾਂ। ਮੈਂ ਤਾਂ ਤੁਹਾਨੂੰ ਮਿਲਣ ਆਈ ਹਾਂ ਸਪੈਸ਼ਲ, ਸਪੈਸ਼ਲ ਮਿਲਣ ਆਈ ਹਾਂ ਮੈਂ ਤੁਹਾਨੂੰ ਸੂਟ ਦੇ ਬਹਾਨੇ ਨਾਲ।
ਅੱਛਾ, ਚਲੋ ਵਧੀਆ। ਹੂੰ, ਸੂਟ ਦੇ ਬਹਾਨੇ ਨਾਲ ਮਿਲਣ ਲੱਗ ਗਈਆਂ।
ਨਹੀਂ, ਮੈਂ ਤਾਂ ਉੱਥੇ ਲਿਜਾ ਮੰਗਵਾ ਸਕਦੀ ਸੀਗੀ, ਪਰ ਹਾਂ ਪਰਸਲ ਹੋ ਜਾਂਦਾ, ਪਰ ਪਤਾ ਨਹੀਂ ਕਿਉਂ ਦਿਲੋਂ ਐ ਹੋਇਆ ਵੀ ਨਹੀਂ, ਮੈਂ ਜਾ ਕੇ ਆਉਣਾ।
ਹਾਂ, ਪਾਰਸਲ ਲੱਗ। ਹੂੰ ਹੂੰ, ਵਧੀਆ ਕੀਤਾ ਆ ਗਏ ਜੀ, ਮਿਲ ਗਏ ਤੁਸੀਂ।
ਹਾਂ, ਅੱਜ ਵੀ ਇਹਨਾਂ ਨੇ ਕਿਹਾ, ਕਹਿੰਦੇ ਜਦੋਂ ਸੁਨਾਮ ਆ ਰਹੇ ਨੇ ਤੂੰ, ਮੈਂ ਕਿਹਾ ਨਹੀਂ, ਮੈਂ ਜਾਣਾ ਹੈ ਜਗਤਾ, ਮੈਂ ਮਿਲ ਕੇ ਆਉਣਾ ਹੈਗਾ ਸਪੈਸ਼ਲ।
ਹੈਗੇ ਤਾਂ ਕੱਲ ਵੀ ਕਰੀ ਸੀ, ਕੱਲ ਬਸ ਤੁਹਾਡਾ ਫੋਨ, ਮੈਂ ਉਦੋਂ ਕੱਪੜੇ ਧੋਣ ਲੱਗੀ, ਧੁੱਪ ਨਿਕਲੀ, ਮੈਨੂੰ ਲਾਲਚ ਹੋ ਗਿਆ, ਮੈਂ ਕਿਹਾ ਧੁੱਪ ਨਿਕਲੀ।
ਮੈਂ ਇੰਨਾ ਫੋਨ ਕੀਤਾ, ਇੰਨਾ ਫੋਨ ਕੀਤਾ, ਇਹ ਕਹਿੰਦੇ ਵੀ ਚੱਲ ਜੇ ਹੁਣ ਚੱਲਣਾ, ਗੱਡੀ ਤੋਂ ਕਵਰ ਲਾ ਤਾ। ਫੇਰ ਜਦ ਐਂ ਹੋ ਗਿਆ, ਉਸ ਤੋਂ ਬਾਅਦ ਜਦ ਮੈਂ ਦੇਖਿਆ, ਫਿਰ ਮੈਂ ਹੁਣ ਤਾਂ ਟਾਈਮ ਨਹੀਂ ਰਿਹਾ ਹੈਗਾ। ਤੇ ਅੱਜ ਸਾਡੇ ਨਗਰ ਕੀਰਤਨ ਸੀ, ਤੇ ਫੇਰ ਇਹ ਸਰਦਾਰ ਜੀ ਆ ਕੇ ਕਹਿੰਦਾ ਜੇ ਚੱਲਣਾ ਤਾਂ ਚੱਲ।
ਹਾਂ,
ਮੈਂ ਕਿਹਾ ਮੈਂ ਇੱਕ ਵਾਰ ਕਾਲ ਕਰ ਲਾਂ, ਜਦ ਦੇਖਿਆ ਤੁਹਾਡਾ ਇੰਨੀਆਂ ਕਾਲਾਂ ਆਈ ਹੋਈਆਂ।
ਮੈਂ ਗੁਰਦੁਆਰੇ ਆ ਕੇ ਉਹਦੀ ਲਾਈਆਂ, ਮੈਂ ਕਿਹਾ ਨਹੀਂ ਤਾਂ ਫਿਰ ਮੈਂ ਇਹਨਾਂ ਨੂੰ ਹੁਣ ਸੁਨਾਮ ਲੈ ਕੇ ਜਾਊਂਗੀ ਜੇ ਉਹਨਾਂ ਨੇ ਨਾ ਆਉਣਾ ਹੋਇਆ, ਨਹੀਂ ਫਿਰ ਸ਼ਾਮ ਨੂੰ ਦੇਖਾਂਗੇ ਅਸੀਂ।
ਹਾਂ, ਤੇ ਮੈਨੂੰ ਬਸ ਇਹੀ ਹੈ ਵੀ ਮੈਂ ਹੁਣ ਨਾ ਸਟਿਚ ਕਰਾ ਲਵਾਂ, ਮੈਂ ਆਪਣੀ ਬੁਟੀਕ ਨੂੰ ਦੇ ਦੂੰਗੀ ਹੁਣ। ਵੀ ਮੈਂ ਪਿੰਡ ਹੀ ਕਰਵਾਉਂਦੀ ਹਾਂ, ਮਤਲਬ ਬਹੁਤ ਟੌਪ ਦੀ ਬੁਟੀਕ ਹੈਗੀ, ਮੇਰੇ ਪਿੰਡ ਵਾਲੀ ਹੈ ਜਿਹੜੀ, ਬਹੁਤ ਵਧੀਆ ਸਟਿਚ ਕਰਦੀ ਹੈਗੀ।
ਤੁਸੀਂ ਕਿੱਥੋਂ ਕਰਾ ਰਹੇ ਹੋ ਸਟਿਚਿੰਗ? ਹਾਂ, ਕਈ ਸੈੱਟ ਆ ਜਾਂਦੇ ਨੇ ਪਿੰਡਾਂ ਦੇ।
ਹਾਂਜੀ, ਮਤਲਬ ਮੈਂ ਇੱਦਾਂ ਨਹੀਂ ਕਰਾਉਂਦੀ ਹੈਗੀ ਵੀ ਐਰੀ ਗੈਰੀ ਜੀ ਤੋਂ, ਉਹ ਹੈ ਹੀ ਬਹੁਤ ਵਧੀਆ ਹੈਗੀ, ਮੈਂ ਕਿਸੇ ਹੋਰ ਤੋਂ ਕਰਾਉਂਦੀ ਹੀ ਨਹੀਂ ਹੈਗੀ। ਤੇ ਚਲੋ ਜੀ, ਠੀਕ ਹੈ, ਵਧੀਆ ਲੱਗਿਆ ਮਿਲ ਕੇ ਤੁਹਾਨੂੰ।
ਮੈਂ ਜੇ ਰੋਟੀ ਪਾਣੀ ਬਣਾਉਂਦੇ ਆ।
ਨਹੀਂ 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 ਜੀ, ਧੰਨਵਾਦ, ਤੁਸੀਂ ਇੰਨਾ ਰਿਸਪੈਕਟ ਦਿੱਤੀ, thank you.
ਠੰਡੀ ਠੰਡੀ ਹਵਾ ਆਉਣ ਲੱਗ ਗਈ ਦੁਬਾਰੇ ਫੇਰ।
ਮੈਨੂੰ ਕਮਲ ਕਹਿੰਦਾ ਮੰਮਾ ਕੋਟ ਪਾ ਜਾਓ, ਮੈਂ ਕਿਹਾ ਨਹੀਂ।
ਗੱਡੀ 'ਚ ਤਾਂ ਖੈਰ ਕਾਹਨੂੰ ਠੰਡ ਲੱਗਦੀ ਹੈ, ਬਾਹਰੇ ਠੰਡ ਲੱਗਦੀ ਹੈ।
ਹਾਂਜੀ, ਗੱਡੀ 'ਚ ਠੰਡ। ਹਾਂਜੀ,
ਹੋ ਰੇੜੀ ਰੂੜੀ ਦੇਖੀ, ਸਾਰਾ ਸਮਾਨ ਇੱਧਰ ਉੱਧਰ ਕਰਤਾ ਹੈ। ਕੀਰਤ, ਤੂੰ ਵੀ ਆ ਗਿਆ ਅੱਜ ਹੈ? ਅਰਮਾਨ ਵੀ ਆਇਆ? ਅਰਮਾਨ ਨਹੀਂ ਆਇਆ?
ਇੰਨੀ ਸੋਹਣੀ ਕੋਠੀ ਪਾ ਕੇ ਬੇਕਾਰ ਕਾਹਤੋਂ ਪਾ ਰੱਖੀ ਇਹਨਾਂ ਨੇ।
ਬਸ ਇਹ ਆਪ ਹੈ ਹੀ ਨਹੀਂ ਜੀ, ਇਹ ਚੱਲ ਗਏ ਬਾਹਰ। ਸੈਜੂ, ਆ ਚੱਕ ਦੋ ਇੱਟ ਮੜੀ ਜੀ ਆ।
ਆ ਇੱਕ ਪਾਸੇ ਖੇਤ ਇੱਧਰ ਹੈ ਨਾ, ਇੱਧਰ ਚੱਲਣਾ ਤੁਸੀਂ?
ਨਾ, ਇਹ ਇੱਧਰ ਵੀ ਨੇ ਕੁਛ ਕਦੀ ਅੱਧੇ ਦੋ ਘਰਾਂ ਦੇ ਕੁਛ ਸਾਡੇ ਇੱਧਰ ਹੀ ਨੇ, ਇੱਧਰ ਸੜਕ ਤੇ ਰੋਡ ਜਾ ਕੇ।
ਅੱਛਾ,
ਹੂੰ, ਇੱਟਾਂ ਤੇ ਬੈਠੇ ਨੇ।
ਚਲੋ ਜੀ, ਠੀਕ ਹੈ, ਬਹੁਤ ਵਧੀਆ ਲੱਗਿਆ।
ਠੀਕ, Thank you.
ਫੌਜੀਵਾਲ ਗਏ ਤਾਂ ਆਇਓ ਸਾਡੇ ਕੋਲੇ।
ਨਾ ਕੋਈ ਨਾ, ਜ਼ਰੂਰ ਜੀ। ਠੀਕ ਹੈ।
ਓਕੇ ਵੀਰੇ, ਠੀਕ ਹੈ ਜੀ, ਧੰਨਵਾਦ ਵੀਰੇ।
ਆਮ ਨੂੰ ਦਵਾਈ ਦਵਾਉਣ ਜਾਂਦੇ ਨੇ। ਹੂੰ, ਆਮ ਨੂੰ ਦਵਾਈ ਲੈਣ ਜਾ ਰਹੇ ਆ? ਠੀਕ ਨਹੀਂ ਹੋਇਆ ਅਜੇ? ਗੱਡੀ ਕਾਗਜ਼ ਵੀ ਨਹੀਂ ਆਏ।
ਠੀਕ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹੈਂ, ਇਹ ਮੇਰੀ ਭੂਆ ਜੀ, ਤੇਰੀ ਭੂਆ ਜੀ ਹੈ, ਇਹ ਮੇਰੀ ਭੂਆ ਜੀ ਹੈ। ਹੈਂ, ਅੱਛਾ, ਇੱਕ ਬੰਦੇ ਨੂੰ ਦੋ ਜਣੇ ਦਵਾਈ ਦਵਾਉਣ ਜਾਂਦੇ ਨੇ। ਆ ਕੀ ਨਾ ਤੂੰ ਕੱਲੀ ਲੈ ਜਾਂਦੀ, ਤੇਰੀ ਮੰਮੀ ਨੂੰ ਫੜਾ ਦੇ ਸਕੂਟਰੀ।
ਇਹਦਾ ਖਾਸੀ ਵੱਡਾ ਮਰੀਜ਼ ਆ, ਬੈਠਾ ਵੀ ਨਹੀਂ ਜਾਂਦਾ ਜੀ।